ਉਹ ਘੜੀ ਚੰਗੀ, ਉਹ ਸ਼ਨੀਵਾਰ ਵੀ ਚੰਗਾ, ਉਹ ਮੰਗਲਵਾਰ ਵੀ ਚੰਗਾ ਤੇ ਉਹ ਵੀਰਵਾਰ ਵੀ ਚੰਗਾ, ਜਿਸ ਦਿਨ ਮਹਾਰਾਜ ਜੀ ਕਹਿੰਦੇ ਮਾਲਕ ਨੂੰ ਮਿਲਿਆ ਜਾਏ। ਜਿਸ ਦਿਨ ਮਾਲਕ ਨੂੰ ਨਾ ਮਿਲਿਆ ਜਾਵੇ, ਨਾ ਉਹਦੇ ਲਈ ਐਤਵਾਰ ਚੰਗਾ, ਨਾ ਸੋਮਵਾਰ ਚੰਗਾ, ਨਾ ਬੁੱਧ ਸੁੱਧ ਚੰਗਾ। ਠੀਕ ਹੈ ਜੀ। ਜਿਹੜਾ ਮਾਲਕ ਦੇ ਦਰਸ਼ਨ ਕਰਦਾ ਹੈ, ਮਹਾਰਾਜ ਜੀ ਕਹਿੰਦੇ ਸਭੈ ਰੁੱਤੀ ਚੰਗੀਆਂ। ਉਹਦੇ ਲਈ ਹਰ ਇੱਕ ਰੁੱਤ ਚੰਗੀ, ਹਰ ਮਹੀਨਾ ਚੰਗਾ, ਹਰ ਦਿਨ ਚੰਗਾ, ਹਰ ਸਮਾਂ ਚੰਗਾ। ਬਾਣੀ ਵਿੱਚ ਲਿਖਿਆ, ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ। ਜਦੋਂ ਤੂੰ ਰੱਬ ਦੇ ਨਾਲ ਪਿਆਰ ਕਰੇਂ, ਰੱਬ ਨਾਲ ਜੁੜੇਂ, ਉਦੋਂ ਭਾਵੇਂ ਕੋਈ ਵੀ ਦਿਨ ਚੱਲਦੇ ਹੋਣ, ਬਿਪਰਵਾਦ ਅਨੁਸਾਰ ਚਾਹੇ ਸ਼ਰਾਧ ਚੱਲਦੇ ਹੋਣ, ਚਾਹੇ ਪੰਚਕਾਂ ਲੱਗੀਆਂ ਹੋਣ, ਤੇਰੇ ਤੇ ਕੋਈ ਅਸਰ ਨਹੀਂ ਉਸ ਦਾ। ਧਿਆਨ ਦੇਣਾ, ਬਹੁਤ ਵਧੀਆ ਵਿਚਾਰ ਆ ਗਈ ਹੈ। ਚਾਹੇ ਜਿੱਦਾਂ ਦੇ ਕੁਝ ਸਾਨੂੰ ਦੱਸਿਆ ਹੋਇਆ ਜਿਹੜਿਆਂ ਨੇ ਉਲਝਣਾਂ ਵਿੱਚ ਪਾਉਣ ਵਾਲਿਆਂ ਨੇ ਵੀ ਆਹ ਦਿਨ ਚੰਗੇ, ਆਹ ਦਿਨ ਮਾੜੇ, ਜੰਤਰੀਆਂ ਤੇ ਵੀ ਲਿਖ ਦਿੱਤਾ ਹੈ। ਪਰ ਮੈਂ ਕਈ ਵਾਰ ਮਹਾਰਾਜ ਨੂੰ ਪੁੱਛਦਾ ਹੁੰਦਾ, ਮਹਾਰਾਜ, ਇਹ ਗੁਰੂ ਗ੍ਰੰਥ ਸਾਹਿਬ 'ਚ ਤੁਸੀਂ ਲਿਖਿਆ ਹੀ ਨਹੀਂ, ਮੈਨੂੰ ਕਿਤੇ ਲੱਭਦਾ ਹੀ ਨਹੀਂ, ਪਰ ਫਿਰ।